ਦਿੱਲੀ ਦੇ ਸਾਹਬ ਦਾ ਮੁੱਖ ਮੰਤਰੀ ਆਤਸ਼ੀ ਦੇ ਉਹ ਲੋਕ ਗੁਰੂ ਸਾਹਿਬਾਨਾਂ ਪ੍ਰਤੀ ਅਪਸ਼ਬਦ ਵਰਤਨ ਤੇ ਦੋਸ਼ਾਂ ਨੂੰ ਲੈ ਕੇ ਭਾਰਤ ਜਨਤਾ ਪਾਰਟੀ ਤੋਂ ਵੱਲੋਂ ਸੱਤ ਵਿਰੋਧ ਕੀਤਾ ਗਿਆ। ਇਸ ਮੰਦੇ ਵਿੱਚ ਅੱਜ ਭਾਜਪਾ ਜਿਲ੍ਹਾ ਪਟਿਆਲਾ ਤੋਂ ਵੱਲੋਂ ਰਾਜਪੁਰਾ ਦੇ ਪ੍ਰਭਾਰਕ ਚੌਕ ਵਿਖੇ ਆਤਸ਼ੀ ਦਾ ਪੁਤਲਾ ਫੂਕੇ ਰੋਸ ਪ੍ਰਦਰਸ਼ਨ ਕੀਤਾ। ਤਾਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਜਿਲ੍ਹਾ ਅਗੂ ਜਸਬੀਰ ਸਿੰਘ ਅਤੇ ਵਿਕਾਸ ਸ਼ਰਮਾ ਨੇ ਕਿਹਾ ਕਿ ਗੁਰੂ ਸਾਹਿਬਾਨਾਂ ਦੀ ਸ਼ਾਨ ਦੇ ਵਿੱਚ ਕੀਤੀ ਟਿੱਪਣੀ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ ਹੈ। ਉਨਾ ਮੰਗ ਕੀਤੀ ਹੈ ਕਿ ਆទੀ ਦੇ ਵੱਲੋਂ ਤੁਰੰਤ ਮਾਫੀ ਮੰਗੀ ਜਾਵੇ ਨਹੀਂ ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਪਾਟਪਾਗੂ ਨੇ ਕਿਹਾ ਕਿ ਜੇਕਰ ਕਾਰਵਾਈ ਨਾ ਹੋਈ ਤਾਂ ਪਾਰਟੀ ਦੇ ਵੱਲੋਂ ਵਿਰੋਧ ਹੋਰ ਵੀ ਤੇਜ਼ ਕੀਤਾ ਜਾਵੇਗਾ ਇਸ ਮੌਕੇ ਪਾਟਪਾ ਦੇ ਕਈ ਆਗੂ ਤੇ ਵਰਕਰ ਵੀ ਹਾਜ਼ਰ ਰਹੇ ਨੇ ਦੇਖੋ ਜੀ ਬਹੁਤ ਮੰਦਭਾਗੀ ਮੰਦਭਾਗੀ ਘਟਨਾ ਹੈਗੀ ਹੈ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਮੌਜੂਦਾ ਐਮਐਲਏ ਆਤਸੀ ਮਾਰਲਿਨ ਨੇ ਜੋ ਵਿਧਾਨ ਸਭਾ 'ਚ ਖੜ ਕੇ ਸਹਾਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਖਿਲਾਫ ਅਪਸ਼ਬਦਾਂ ਦੀ ਜਿਹੜੀ ਵਰਤੋਂ ਕੀਤੀ ਹੈ ਅਸੀਂ ਤਾਂ ਉਹ ਗੱਲ ਸੋਚ ਵੀ ਨਹੀਂ ਸਕਦੇ ਉਹ ਗੁਰੂ ਜਿਸ ਨੇ ਆਪਣਾ ਸਰਬੰਸ ਸਾਰਾ ਵਾਰ ਦਿੱਤਾ ਹੋਵੇ ਇਸ ਕਾਇਨਾਤ ਦੇ ਲਈ ਹਿੰਦੂਆਂ ਦਾ ਸਿੱਖਾਂ ਦਾ ਪਿੱਛੇ ਜੇ ਸਾਡੇ ਹੋਮ ਮਿਨਿਸਟਰ ਸਾਹਿਬ ਵੀ ਆਏ ਉਹਨਾਂ ਨੇ ਵੀ ਇੱਕ ਗੱਲ ਬੜੇ ਉਹਦੇ ਨਾਲ ਸਟੇਜ ਤੋਂ ਕਹੀ ਕਿ ਜੇ ਗੁਰੂ ਤੇਗ ਬਹਾਦਰ ਜੀ ਆਪਣੀ ਸ਼ਹਾਦਤ ਨਾ ਦੰਦੇ ਅੱਜ ਨਾ Hindu ਹੋਣਾ ਸੀ ਨਾ Sikh ਹੋਣਾ ਸੀ ਉਸ ਗੁਰੂ ਪ੍ਰਤੀ ਇਹਨਾਂ ਦੀ ਸੋਚ ਜਗ ਜਹਰ ਹੋ ਗਈ ਵੀ ਕੀ ਜਿਹੜੇ ਬੰਦਾ ਜਿਹੜੀ ਪਾਰਟੀ ਸੈਭਸੇ ਗੁਰੂ ਤੇਗ ਬਹਾਦਰ ਜੀ ਵਰਗੇ ਮਹਾਨ ਗੁਰੂ ਦਾ ਸਤਕਾਰ ਨਹੀਂ ਕਰ ਸਕਦੀ ਉਹ ਆਮ ਪਬਲਿਕ ਦਾ ਕੀ ਕਰੇਗੀ ਮਤਲਬ ਬਹੁਤ ਮੰਦਭਾਗੀ ਘਟਨਾ ਅਸੀਂ ਤਾਂ ਭਾਰਤੀ ਜਨਤਾ ਪਾਰਟੀ ਇਸ ਗੱਲ ਦੀ ਮੰਗ ਕਰਦੀ ਹੈ ਵੀ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਇਨਾਂ ਦੀ ਜਿਹੜੀ ਵਿਧਾਨ ਸਭਾ ਦੀ ਮੈਂਬਰੀ ਹੈ ਉਹ ਖਾਰਜ ਕੀਤੀ ਜਾਵੇ ਸਾਨੂੰ ਇਹਨਾਂ ਨੂੰ ਮਾਫੀ ਨਹੀਂ ਅਸੀਂ ਮੰਗਾਉਣਾ ਚਾਹੁੰਦੇ ਅਸੀਂ ਤਾਂ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਔਰ ਇਹਨਾਂ ਨੂੰ ਬਣਦੀ ਸਜ਼ਾ ਦਿਵਾਉਣ ਦਾ ਚਾਹੁੰਦੇ ਹਾਂ ਇਹਦੇ 'ਚ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਚਾਹੇ ਭਗਵੰਤ ਮਾਨ ਸਰਕਾਰ ਹੈ ਪੂਰੀ ਆਮ ਆਦਮੀ ਪਾਰਟੀ ਇਸ ਕੰਮ ਲਈ ਸਰਕਾਰੇ ਲਈ ਅਸੀਂ ਤਾਂ ਦੋਸ਼ੀ ਮੰਨਦੇ ਲਖਨਾਂ ਜੀ ਇਹ ਜਿਹੜਾ ਰੋਸ ਪ੍ਰਦਰਸ਼ਨ ਚੱਲ ਰਿਹਾ ਹੈ ਇਹ ਇਕੱਲਾ ਪੰਜਾਬ ਵਿੱਚ ਹੈ ਜਾਂ ਪੂਰੇ ਇੰਡੀਆ 'ਚ ਕਰ ਰਹੇ ਹੋ ਸਰੇ ਪੂਰੇ ਇੰਡੀਆ ਚ ਐ ਦਿੱਲੀ ਚ ਵੀ ਚੱਲ ਰਿਹਾ ਪੰਜਾਬ ਚ ਵੀ ਹਰ ਹਰ ਜ਼ਿਲ੍ਹੇ ਚ ਹਰ ਬੰਦੇ ਨੂੰ ਹਰ ਸਿੱਖ ਦਾ ਜਿਹੜਾ ਹਿਰਦਾ ਬਲੁੰਦ ਰਿਆ ਗਿਆ ਮਤਲਬ ਗੁਰੂ ਸਾਹਿਬ ਦੀ ਬੇਅਦਬੀ ਬਹੁਤ ਨਿੰਦਣੀ ਹੈ ਹੈਗੀ ਐ ਵੀ ਇਹ ਬੜੀ ਮਤਲਬ ਮੰਦ ਭਾਗੀ ਗੱਲ ਐ ਜਿਹੜੀ ਆਮ ਆਦਮੀ ਪਾਰਟੀ ਦੀ ਲੀਡਰ ਨੇ ਜਿਹੜੀ ਮੁੱਖ ਮੰਤਰੀ ਰਹੀ ਹੋਵੇ ਉਹਨੂੰ ਇਸ ਗੱਲ ਦੀ ਵੀ ਸਮਝ ਨਹੀਂ ਹੈ ਕਿ ਗੁਰੂਆਂ ਪ੍ਰਤੀ ਕੀ ਬੋਲਣਾ ਚਾਹੀਦਾ ਕਿ ਆ ਨਹੀਂ ਬੋਲਣਾ ਚਾਹੀਦਾ ਕਾਰਵਾਈ ਨਹੀਂ ਹੁੰਦੀ ਅੱਗੇ ਦਾ ਤੁਹਾਡਾ ਭਾਜਪਾ ਦਾ ਕੀ ਸਟੈਪ ਰਹੇਗਾ ਅੱਗੇ ਦਾ ਦੇਖੋ ਜੀ ਭਾਜਪਾ ਪਹਿਲਾਂ ਵੀ ਗੁਰੂਆਂ ਦੇ ਨਾਲ ਗੁਰੂ ਦੇ ਸਤਕਾਰ ਚ ਪੂਰਾ ਖੜਦੀ ਆਈ ਹੈ ਔਰ ਅੱਜ ਵੀ ਅਸੀਂ ਪੂਰੀ ਭਾਰਤੀ ਜਨਤਾ ਪਾਰਟੀ ਇਸ ਲਈ ਪੂਰਾ ਪ੍ਰੋਟੈਸਟ ਕਰਾਂਗੇ ਜਿੱਥੇ ਤੱਕ ਵੀ ਸਾਨੂੰ ਜੋ ਵੀ ਰੋਸ ਮੁਜ਼ਾਹਰਾ ਇਸ ਲਈ ਕਰਨਾ ਪਿਆ ਉਹ ਕਰਾਂਗੇ ਜਿਸ ਤਰ੍ਹਾਂ ਦੀ ਪ੍ਰਧਾਨ ਜੀ ਜਿਹੜੀ ਵਾਇਸ ਹੈ ਉਹਨੂੰ ਲੈਬੋਰੀਟਰੀ ਚ ਭੇਜਿਆ ਗਿਆ ਚੇਂਜ ਕਰਨ ਲਈ ਟੈਸਟ ਕਰਨ ਲਈ ਅਗਰ ਉਹ ਸਹੀ ਨਹੀਂ ਨਿਕਲਦੀ ਫਿਰ ਤੁਹਾਡਾ ਕੀ ਸਟੈਪ ਰਹੇਗਾ ਸਰ ਗੱਲ ਇਹ ਹੈ ਪਹਿਲਾਂ ਤਾਂ ਗਲਤ ਹੋਣ ਦਾ ਮਤਲਬ ਹੀ ਨਹੀਂ ਕਾਰਨ ਕੀ ਹੈ ਤੁਸੀਂ ਸਾਰੇ ਸਾਡੇ ਪੱਤਰਕਾਰ ਭਰਾਓ ਉਥੇ YouTube ਤੇ ਪਿਆ ਪ੍ਰਧਾਨ ਸਭਾ ਦੀ ਕਾਰਵਾਈ ਰਿਕਾਰਡਡ ਹੁੰਦੀ ਹੈ ਤਾਂ ਕੋਈ ਬਣਾਉਣ ਵਾਲੀ ਗੱਲ ਤਾਂ ਹੈ ਹੀ ਨਹੀਂ ਉੱਥੇ ਉੱਥੇ ਦੀ ਤੁਸੀਂ ਸਾਰਿਆਂ ਨੇ ਉਹ ਪੂਰੀ ਵੀਡੀਓ ਕਲਿੱਪ ਆਪਾਂ ਵੀ ਸੁਣੀ ਹੈ ਉੱਥੋਂ ਦੇ ਜਿਹੜੇ ਮਤਲਬ ਉਸ ਪ੍ਰਧਾਨ ਸਭਾ ਦੀ ਕਾਰਵਾਈ ਚੋਂ ਤਾਂ ਮਤਲਬ ਇਹ ਨਹੀਂ ਜੇ ਇਹਨਾਂ ਦਾ ਇਹ ਹੁੰਦਾ ਉਸ ਦਿਨ ਦੀ ਹੈ ਕਹਿੰਦੇ ਵੀ ਸਾਡੀ ਫੇਕ ਹੈ ਇਹ ਬਣਾਈ ਗਈ ਹੈ ਅੱਜ ਤੱਕ ਇੱਕ ਵੀ ਬਿਆਨ ਕਿਸੇ ਵੀ ਪਾਰਟੀ ਦੇ ਕਿਸੇ ਲੀਡਰ ਦਾ ਨਹੀਂ ਆਇਆ ਹਾਂਜੀ ਸ਼ਰਮਾ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਕੱਟ ਦਿਓ ਕੱਟ ਦਿਓ ਮੈਂ niche ਰੱਖਦਾ ਹਾਂ ਆਮ ਆਦਮੀ ਪਾਰਟੀ ਦੀ ਸੋਚ ਸਿੱਖ ਵਿਰੋਧੀ ਹੈ ਬਾਵਰ ਤੇ ਜਾਵਰ ਵਾਲੀ ਸੋਚ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਹੈ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਪਮਾਨ ਕਰਕੇ ਜਿਹੜੇ ਸ਼ਬਦ ਆਤੀਸ਼ੀ ਨੇ ਜੋ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਹੈ ਤੇ ਮੌਜੂਦਾ ਵਿਧਾਇਕ ਹੈ ਉਹਨੇ ਵਰਤੇ ਨੇ ਬੜੇ ਨਿੰਦਨਯੋਗ ਨੇ ਕੋਸੀ ਉਹ ਗੋਲ ਵੀ ਨਹੀਂ ਸਕਦੇ ਜਿਹੜੇ ਸ਼ਬਦ ਉਹਨੇ ਵਰਤੇ ਨੇ ਤੇ ਜਿੱਥੇ ਭਾਰਤੀ ਜਨਤਾ ਪਾਰਟੀ ਸਾਡੇ ਗੁਰੂਆਂ ਪ੍ਰਤੀ ਵੱਡੇ ਵੱਡੇ ਸਮਾਗਮ ਕਰਾ ਰਹੀ ਹੈ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਵੱਡੇ ਵੱਡੇ ਸਮਾਗਮ ਭਾਰਤੀ ਜਨਤਾ ਪਾਰਟੀ ਵੱਲੋਂ ਕਰਵਾਏ ਜਾ ਰਹੇ ਨੇ ਪੂਰੇ ਦੇਸ਼ ਦੇ ਵਿੱਚ ਇਕੱਲੇ ਪੰਜਾਬ ਦੇ ਵਿੱਚ ਨਹੀਂ ਪੂਰੇ ਦੇਸ਼ ਦੇ ਵਿੱਚ ਛੋਟੇ ਸਹਿਬਜ਼ਾਦਿਆਂ ਦੀ ਐਡੀ ਵੱਡੀ ਜਿਹੜੀ ਲਸਾਨੀ ਸ਼ਹਾਦਤ ਹੈ ਉਹਨੂੰ ਸਮਰਪਿਤ ਵੀਰਵਾਲ ਦੀ ਬਸ ਹੋਰ ਵੱਡੇ ਸਮਾਗਮ ਕਰਾਏ ਜਾ ਰਹੇ ਨੇ ਉੱਥੇ ਹੀ ਆਮ ਆਦਮੀ ਪਾਰਟੀ ਦੀ ਮੈਂ ਇਹ ਸਮਝਦਾ ਹਾਂ ਇਹ ਇਕੱਲੀ ਆਮ ਆਦਮੀ ਪਾਰਟੀ ਦੀ ਹੈ ਇਕੱਲੀ ਆਪੀਸ਼ੀ ਦੀ ਸੋਚ ਨਹੀਂ ਹੈ ਇਹ ਪੂਰਾ ਇੰਡੀ ਕਠਬੰਧਨ ਹੈ ਜਿਹੜਾ ਇਹ ਉਹਨਾਂ ਦੀ ਸਾਰਿਆਂ ਦੀ ਜਿਹੜੀ ਇਹ ਸੋਚ ਹੈ ਜਿਹੜੇ ਸ਼ਬਦ ਉਹਨੇ ਵਰਤੇ ਨੇ ਤੇ ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਜਿਨ੍ਹਾਂ ਨੇ ਵਿਧਾਇਕ ਨੇ ਇਹ ਸ਼ਬਦ ਵਰਤੇ ਨੇ ਉਹਦੀ ਜਿਹੜੀ ਮੈਂਬਰਸ਼ਿਪ ਹੈ ਉਹ ਖਾਰਜ ਹੋਵੇ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਪਟਿਆਲਾ ਉਤਰੀ ਵੱਲੋਂ ਸਾਡੇ ਜ਼ਿਲ੍ਹਾ ਪ੍ਰਧਾਨ ਜਸਪਾਲ ਸਿੰਘ ਜੀ ਦੀ ਅਗਵਾਈ 'ਚ ਸਾਰੇ ਜ਼ਿਲ੍ਹੇ ਦੀ ਟੀਮ ਵੱਲੋਂ ਅੱਜ ਇਹ ਰੋਸ਼ ਪ੍ਰਦਰਸ਼ਨ ਹੈ ਜਿਹੜਾ ਪੁਤਲਾ ਜਲਾ ਕੇ ਉਹ ਕੀਤਾ ਗਿਆ ਅੱਗੇ ਵੀ ਜਿੰਨਾ ਚਿਰ ਤੁਸੀਂ ਇੱਕ ਗੱਲ ਹੋਰ ਦੇਖੋ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਹਾਲੇ ਤੱਕ ਉਹਨੇ ਕੋਈ ਮਾਫੀ ਨਹੀਂ ਮੰਗੀ ਜਦ ਕਿ ਮਾਫੀ ਨਾਲ ਉਹਦਾ ਖੇੜਾ ਨਹੀਂ ਛੁੱਟਣਾ ਉਹਦੀ ਜਿਹੜੀ ਮੈਂਬਰਸ਼ਿਪ ਹੈ ਉਹ ਖਾਰਜ ਹੋਣੀ ਚਾਹੀਦੀ ਹੈ ਪਰ ਹਲੇ ਤੱਕ ਉਹਨਾਂ ਨੇ ਮਾਫੀ ਨਹੀਂ ਮੰਗੀ ਜੀ ਕੇਜਰੀਵਾਲ ਜੀ ਨੇ ਜਾਂ ਮਾਨ ਸਾਹਿਬ ਨੇ ਜਿਹੜਾ ਉਹਨਾਂ ਨੇ ਵੀ ਇਸ ਦੇ ਉੱਤੇ ਕੋਈ ਟਿੱਪਣੀ ਕੀਤੀ ਹੈ ਵੀ ਉਹਨਾਂ ਨੇ ਗਲਤ ਕਿਹਾ ਜਾਂ ਸਹੀ ਕਿਹਾ ਦੇਖੋ ਕੇਜਰੀਵਾਲ ਜੀ ਨੇ ਕੋਈ ਟਿੱਪਣੀ ਨਹੀਂ ਕੀਤੀ ਮਾਨ ਸਾਹਿਬ ਨੇ ਇੱਕ ਪੋਸਟ ਪਾਈ ਹੈ ਕਿ ਇਹ ਇਹ ਜਿਹੜੀ ਜਿਹੜੀ ਉਹ ਆਤੀਸ਼ੀ ਨੇ ਜਿਹੜਾ ਬਿਆਨ ਦਿੱਤਾ ਹੈ ਕਿ ਇਹ ਤਿਆਰ ਕੀਤਾ ਹੋਇਆ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਵਿਧਾਨ ਸਭਾ ਦੇ ਵਿੱਚ ਸਾਰਾ ਕੁਝ ਰਿਕਾਰਡਡ ਹੁੰਦਾ ਹੈ ਉੱਥੋਂ ਨਿਕਲ ਜਾਣੀ ਹੈ ਜਦੋਂ ਇਹ ਬਿਆਨ ਦਿੱਤਾ ਹੈ ਆਤੀਸ਼ੀ ਨੇ ਤਾ ਸਾਡੇ ਦਿੱਲੀ ਦੇ ਸੀਨੀਅਰ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਕੈਬਨਿਟ ਮੰਤਰੀ ਨੇ ਸਰਦਾਰ ਮਨਜਿੰਦਰ ਸਿੰਘ ਸਰਸਾ ਜੀ ਉਹਨਾਂ ਨੇ ਨਾਲ ਦੀ ਨਾਲ ਟੋਕਿਆ ਉਹਨੂੰ ਵੀ ਤੂੰ ਆ ਵੀ ਤੁਸੀਂ ਆ ਕੀ ਬੋਲ ਰਹੇ ਹੋ ਨਾਲ ਦੀ ਨਾਲ ਟੋਕਿਆ ਜੇ ਬਿਆਨ ਤਿਆਰ ਕੀਤਾ ਹੁੰਦਾ ਤਾਂ ਉਹਨਾਂ ਨੂੰ ਟੋਕਦਾ ਕੌਣ